ਇਤਿਹਾਸ ਦੇ ਪੰਨਿਆਂ ਦਾ ਜ਼ਿਕਰ ਕਰਦੇ ਹਾਂ, ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ ਲੈ ਚੱਲਦੇ ਹਾਂ ਤੁਹਾਨੂੰ ਕੁਝ ਪਿਛਲਿਆਂ ਸਮਿਆਂ ਦੇ ਵਿੱਚ। ਜਦੋਂ ਅੱਜ ਦੇ ਸਮੇਂ ਨੂੰ ਦੇਖਦੇ ਹਾਂ, ਕਿਤੇ ਨਾ ਕਿਤੇ ਉੱਥੇ ਹੀ ਖੜ੍ਹੇ ਨਜ਼ਰ ਆ ਰਹੇ ਹਾਂ। ਰਾਜ ਹੋਵੇ ਤੇ ਚਾਹੇ ਧਰਮ ਹੋਵੇ, ਦੋਵੇਂ ਭਾਗ ਜਿਹੜੇ ਨੇ ਰਾਜ ਭੋਗਣਾ ਵੀ ਪੈਂਦਾ ਹੈ ਤੇ ਕਰਨਾ ਵੀ ਪੈਂਦਾ ਹੈ। ਤੇ ਰਾਜ ਭਾਗ ਜਦੋਂ ਇੱਕੋ ਚੱਲਦੇ ਨੇ ਤਾਂ ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਅਰਸਤੂ ਰਾਜ ਅਤੇ ਧਰਮ ਕੀ ਲਿਖਦਾ ਹੈ? ਲਗਭਗ 2400 ਸਾਲ ਪਹਿਲਾਂ ਜਿਹੜਾ ਯੂਨਾਨ ਦੇ ਵਿੱਚ ਮਹਾਨ ਦਾਰਸ਼ਨਿਕ ਪੈਦਾ ਹੋਏ ਨੇ, ਇਹਨਾਂ ਦੇ ਵਿੱਚ ਪ੍ਰਮੁੱਖ ਸਨ ਸੁਕਰਾਤ, ਪਲੈਟੋ ਤੇ ਅਰਸਤੂ। ਉਸ ਸਮੇਂ ਏਥਨਸ, ਗ੍ਰੀਸ ਦੀ ਗੱਲ ਆਉਂਦੀ ਹੈ, ਏਥਨਸ ਨੂੰ ਜਿਹੜਾ ਵਿੱਦਿਆ ਦਾ ਸਭ ਤੋਂ ਵੱਡਾ ਜਿਹੜਾ ਕੇਂਦਰ ਸਮਝਿਆ ਜਾਂਦਾ ਸੀ। ਇਸ ਦਾ ਜਿਹੜਾ ਸੀ ਸਾਰੇ ਯੂਰਪ ਅਤੇ ਦੁਨੀਆ ਤੋਂ ਵੱਡਾ ਪ੍ਰਭਾਵ ਸੀ ਇਹਦੇ ਉੱਤੇ। ਇਹਨਾਂ ਫਿਲਾਸਫਰਾਂ ਦੀ ਵਿਚਾਰਧਾਰਾ ਨੇ ਈਸਾਈ, ਯਹੂਦੀ ਤੇ ਇਸਲਾਮ ਧਰਮ ਦੇ ਵੀ ਉੱਤੇ ਵੀ ਪ੍ਰਭਾਵ ਪਾਇਆ। ਪੂਰਬ ਦੇ ਵਿੱਚ ਇਸੇ ਸਮੇਂ ਗੌਤਮ ਬੁੱਧ ਦੀ ਧਾਰਮਿਕ ਵਿਚਾਰਧਾਰਾ ਲੋਕਾਂ ਨੂੰ ਪ੍ਰਭਾਵਿਤ ਕਰ ਰਹੀ ਸੀ। ਸੰਤਾਨ ਧਰਮ ਜਾਣੀ ਕਿ ਸਨਾਤਨ ਧਰਮ ਜਿਹੜਾ ਸੀ ਉਹਦਾ ਪਹਿਲਾਂ ਹੀ ਜਿਹੜਾ ਪਸਾਰ ਹੋ ਚੁੱਕਿਆ ਸੀ। ਜੈਨ ਧਰਮ ਵੀ ਸਥਾਪਿਤ ਹੋ ਚੁੱਕਿਆ ਸੀ। ਸਿੱਖ ਧਰਮ ਗੁਰੂ ਨਾਨਕ ਜੀ ਦੇ ਆਗਮਨ ਦੇ ਨਾਲ ਲਗਭਗ 550 ਸਾਲ ਪਹਿਲਾਂ ਜਿਹੜਾ ਹੋਂਦ ਦੇ ਵਿੱਚ ਆਉਂਦਾ ਹੈ। ਸੁਕਰਾਤ ਨੂੰ ਆਪਣੇ ਨਵੇਂ ਵਿਚਾਰਾਂ ਕਰਕੇ ਪੁਰਾਤਨ ਵਿਚਾਰਾਂ ਦੇ ਧਾਰਨੀਆਂ ਨੇ ਜ਼ਹਿਰ ਜਿਹੜਾ ਸੀ ਉਹਨੂੰ ਜ਼ਹਿਰ ਦਾ ਜਿਹੜਾ ਸੀ ਪਿਆਲਾ ਪੀਣ ਦੇ ਲਈ ਮਜਬੂਰ ਕਰ ਦਿੱਤਾ। ਪਲੈਟੋ ਜਿਹੜਾ ਸੀ ਆਦਰਸ਼ਵਾਦੀ ਦਾਰਸ਼ਨਿਕ ਸੀ। ਉਹਦਾ ਚੇਲਾ ਅਰਸਤੂ ਭਾਵੇਂ ਉਸਦਾ ਬਹੁਤ ਸਤਿਕਾਰ ਕਰਦਾ ਸੀ, ਪਰ ਫਿਰ ਵੀ ਕਈ ਵਿਸ਼ਿਆਂ ਦੇ ਉੱਤੇ ਉਸਦੇ ਵਿਚਾਰ ਪਲੈਟੋ ਤੋਂ ਵੱਖਰੇ ਸਨ। ਉਹਦਾ ਦ੍ਰਿਸ਼ ਦੁਨੀਆ ਤੇ ਤਰਕ ਦੇ ਉੱਤੇ ਵੱਡਾ ਵਿਸ਼ਵਾਸ ਸੀ। ਉਹ ਹਰ ਮਨੁੱਖ ਨੂੰ ਆਪਣੀਆਂ ਗਿਆਨ ਇੰਦਰੀਆਂ ਰਾਹੀਂ ਆਪ ਅਨੁਭਵ ਕਰਨ, ਵਾਚਣ ਤੇ ਘੋਖਣ ਉਪਰੰਤ ਹੀ ਫੈਸਲੇ ਲੈਣ ਦੀ ਸਲਾਹ ਦਿੰਦਾ। ਉਹ ਸਾਹਿਤ, ਕਲਾ, ਕਹਾਣੀਆਂ, ਸੰਗੀਤ, ਕਵਿਤਾਵਾਂ, ਡਰਾਮਾ ਤੇ ਖੋਜ ਨੂੰ ਪਹਿਲ ਦਿੰਦਾ ਸੀ। ਉਸ ਦੇ ਅਨੁਸਾਰ ਜਿਹੜਾ ਸੀ ਸਾਹਿਤ ਮਨੁੱਖ ਨੂੰ ਰਵਾਉਣ, ਰਜਾਉਣ, ਹਸਾਉਣ ਤੇ ਰਚਨਾਤਮਕ ਵਿਚਾਰਾਂ ਨੂੰ ਪੈਦਾ ਕਰਨ ਦੀ ਸ਼ਕਤੀ ਰੱਖਦਾ ਹੈ। ਅਰਸਤੂ ਦਾ ਜਿਹੜਾ ਪਿਤਾ, ਜੋ ਕਿ ਇੱਕ ਰਾਜੇ ਦਾ ਵੈਦ ਸੀ, ਉਹ ਚਾਹੁੰਦਾ ਸੀ ਕਿ ਅਰਸਤੂ ਵੱਡਾ ਇੱਕ ਇਨਸਾਨ ਬਣੇ। ਇਸ ਦੇ ਲਈ ਉਸ ਨੂੰ ਪੜ੍ਹਨ ਦੇ ਲਈ ਏਥਨਸ ਜਿਹੜਾ ਸੀ ਭੇਜ ਦਿੱਤਾ ਗਿਆ, ਜਿੱਥੇ ਉਸਨੇ ਪਲੈਟੋ ਦੀ ਅਕਾਦਮੀ ਦੇ ਵਿੱਚ ਦਾਖਲਾ ਲਿਆ। ਅਰਸਤੂ ਤਰਕ ਦਾ ਵੱਡਾ ਧਾਰਨੀ ਸੀ। ਤਰਕ ਦੀ ਵਿਵਸਥਾ ਦੀ ਸਥਾਪਨਾ ਤੋਂ ਬਾਅਦ ਉਸ ਦਾ ਅਗਲਾ ਦਾਅਵਾ ਵਸਤੂਆਂ ਦੀ ਵਾਸਤਵਿਕਤਾ ਦੀ ਸਥਾਪਨਾ ਸੀ। ਉਸ ਦਾ ਅਗਲਾ ਸਬਕ ਮਨੁੱਖ ਨੂੰ ਨੈਤਿਕਤਾ ਦਾ ਧਾਰਨੀ ਬਣਾਉਣਾ ਸੀ।
ਨੈਤਿਕ ਕਦਰਾਂ ਕੀਮਤਾਂ ਦਾ ਧਾਰਨੀ ਮਨੁੱਖ ਹੀ ਇੱਕ ਚੰਗਾ ਸਮਾਜ ਸਿਰਜ ਸਕਦਾ ਹੈ। ਚੰਗਾ ਸਮਾਜ ਹੀ ਇੱਕ ਚੰਗਾ ਰਾਜ ਸਿਰਜ ਸਕਦਾ ਹੈ। ਇੱਕ ਚੰਗਾ ਰਾਜ ਜੋ ਭ੍ਰਿਸ਼ਟਾਚਾਰ ਤੋਂ ਮੁਕਤ ਹੋਵੇ, ਜਿੱਥੇ ਹਰ ਮਨੁੱਖ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦੀ ਖੁੱਲ੍ਹ ਹੋਵੇ। ਇੱਕ ਚੰਗਾ ਰਾਜਾ ਉਹ ਵੀ ਅਖਵਾ ਸਕਦਾ ਹੈ ਜੋ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰੇ, ਲੋਕ ਆਪਣੇ ਰਾਜੇ ਤੇ ਮਾਣ ਕਰਨ। ਉਹ ਲੋਕਤੰਤਰ ਦਾ ਸਮਰਥਕ ਨਹੀਂ ਸੀ। ਉਹ ਗਰੀਬ ਲੋਕ ਜੋ ਰਾਜਨੀਤੀ ਨੂੰ ਨਹੀਂ ਸਮਝਦੇ ਸੀ ਨੂੰ ਵੋਟਾਂ ਦੇ ਬਰਾਬਰ ਹੱਕ ਦੇਣ ਦਾ ਵੀ ਸਮਰਥਕ ਨਹੀਂ ਸੀ। ਉਹ ਔਰਤਾਂ ਨੂੰ ਵੀ ਬਰਾਬਰ ਵੋਟ ਹੱਕ ਦੇਣ ਦੇ ਹੱਕ ਦੇ ਵਿੱਚ ਨਹੀਂ ਸੀ। ਉਹ ਸਮਝਦਾ ਸੀ ਕਿ ਕੁਝ ਲੋਕ ਦਾਸ ਪ੍ਰਵਿਰਤੀ ਦੇ ਮਾਲਕ ਤੇ ਕੁਝ ਰਾਜ ਕਰਨ ਵਾਲੀ ਪ੍ਰਵਿਰਤੀ ਦੇ ਮਾਲਕ ਹੁੰਦੇ ਨੇ। ਇਸ ਦੇ ਲਈ ਰਾਜ ਦੇ ਯੋਗ ਵਿਅਕਤੀਆਂ ਨੂੰ ਹੀ ਰਾਜ ਦੇਣਾ ਕਹਿੰਦੇ ਚਾਹੀਦਾ ਹੈ। ਗੁਰਮਤਿ ਵੀ ਰਾਜ ਦੇ ਲਈ ਯੋਗ ਬੰਦੇ ਦੀ ਵਕਾਲਤ ਕਰਦਾ ਹੈ। ਗੁਰਮਤਿ ਦੇ ਵਿੱਚ ਬੇਗਮਪੁਰਾ ਦਾ ਸਿਧਾਂਤ ਵੀ ਅਰਸਤੂ ਦੇ ਚੰਗੇ ਰਾਜ ਦੇ ਨਾਲ ਮੇਲ ਖਾਂਦਾ। ਅਰਸਤੂ ਦੇ ਅਨੁਸਾਰ ਜਿਹੜਾ ਸੀ ਬ੍ਰਹਿਮੰਡ ਦੀ ਹਰ ਵਸਤੂ ਗਤੀਸ਼ੀਲ ਹੈ। ਬ੍ਰਹਿਮੰਡ ਦੀ ਹਰ ਵਸਤੂ ਬਦਲ ਰਹੀ ਹੈ। ਹਰ ਵਸਤੂ ਨੂੰ ਕਿਸੇ ਅਣਦਿੱਖ ਸ਼ਕਤੀ ਨੇ ਗਤੀ ਦਿੱਤੀ ਹੋਈ ਹੈ। ਇਸ ਅਣਦਿੱਖ ਸ਼ਕਤੀ ਨੂੰ ਉਹ ਅਨਮੂਵ ਮੂਵਰ ਕਹਿੰਦਾ ਹੈ। ਦੂਸਰੇ ਧਰਮਾਂ ਦੇ ਵਿੱਚ ਇਸ ਸ਼ਕਤੀ ਨੂੰ ਈਸ਼ਵਰ ਕਿਹਾ ਗਿਆ। ਗੁਰਮਤਿ ਵੀ ਇਸ ਦੀ ਪ੍ਰੋੜਤਾ ਕਰਦਾ ਹੈ। ਆਧੁਨਿਕ ਵਿਗਿਆਨ ਇਸ ਨੂੰ ਬਿਗ ਬੈਂਗ ਜਾਂ ਬਿਗ ਬਲਾਸਟਰ ਦਾ ਨਾਮ ਦਿੰਦਾ ਹੈ। ਅਰਸਤੂ ਜੀਵਨ ਦੇ ਵਿੱਚ ਖੁਸ਼ੀ ਪ੍ਰਾਪਤ ਨੂੰ ਜਿਹੜਾ ਜੀਵਨ ਦੀ ਮੰਜ਼ਿਲ ਦੱਸਦਾ ਹੈ ਤੇ ਸਿੱਖ ਮਤ ਜਿਹੜੀ ਹੈ ਇਸ ਖੁਸ਼ੀ ਨੂੰ ਆਨੰਦ ਦੀ ਅਵਸਥਾ ਕਹਿੰਦਾ ਹੈ। ਪਲੈਟੋ ਦੀ 347 ਈਸਾ ਪੂਰਬ ਦੇ ਵਿੱਚ ਮੌਤ ਹੋਈ। ਪਲੈਟੋ ਦੀ ਅਕਾਦਮੀ ਦੇ ਸਭ ਤੋਂ ਹੋਣਹਾਰ ਅਰਸਤੂ ਨੂੰ ਅਕਾਦਮੀ ਦੀ ਵਾਗਡੋਰ ਨਾ ਸੌਂਪੀ ਗਈ। ਪਲੈਟੋ ਦੇ ਦੂਜੇ ਚੇਲੇ ਅਰਸਤੂ ਨੂੰ ਜਿਹੜਾ ਸੀ ਬਾਹਰਲਾ ਵਿਅਕਤੀ ਸਮਝਦੇ ਸਨ ਉਹ, ਤੇ ਉਸਦੇ ਨਾਲ ਪੱਖਪਾਤ ਕੀਤਾ ਜਾਂਦਾ। ਨਿਰਾਸ਼ਾ ਦੇ ਵਿੱਚ ਉਸਨੇ ਏਥਨਸ ਛੱਡ ਦਿੱਤਾ ਤੇ ਉਹ ਇਟਲੀ ਦੇ ਇੱਕ ਸ਼ਹਿਰ ਦੇ ਵਿੱਚ ਗੁੰਮਨਾਮੀ ਦੀ ਜ਼ਿੰਦਗੀ ਜਿਉਣ ਲੱਗ ਪਿਆ। ਇੱਥੇ ਉਸਦੇ ਸਮਰਥਕਾਂ ਨੇ ਇੱਕ ਹੋਰ ਅਕਾਦਮੀ ਬਣਾ ਦਿੱਤੀ, ਜਿੱਥੇ ਉਹ ਆਪਣੀਆਂ ਜਾਂ ਆਪਣੀ ਵਿਚਾਰਧਾਰਾ ਦਾ ਪ੍ਰਚਾਰ ਕਰਦਾ ਰਿਹਾ। ਇਸ ਸਮੇਂ ਉਹ ਜੀਵ ਵਿਗਿਆਨ ਦੀਆਂ ਖੋਜਾਂ ਦੇ ਵਿੱਚ ਆਪਣਾ ਸਮਾਂ ਬਿਤਾਉਣ ਲੱਗ ਪਿਆ। ਉਹ ਘੰਟਿਆਂ ਤੱਕ ਸਮੁੰਦਰੀ ਤੱਟ ਦੇ ਉੱਤੇ ਬੈਠਾ ਮੱਛੀਆਂ ਤੇ ਹੋਰ ਸਮੁੰਦਰੀ ਜੀਵਾਂ ਨੂੰ ਦੇਖਦਾ ਰਹਿੰਦਾ ਤੇ ਉਹਨਾਂ ਦੇ ਵਤੀਰੇ ਨੂੰ ਵਾਚਦਾ ਰਹਿੰਦਾ। ਇਸ ਪੜ੍ਹਾਈ ਤੋਂ ਬਾਅਦ ਉਸਨੇ ਜੀਵਾਂ ਪ੍ਰਤੀ ਵੱਡੇ ਸਿੱਟੇ ਕੱਢੇ, ਜਿਨ੍ਹਾਂ ਨੂੰ ਅੱਜ ਵੀ ਜੀਵ ਵਿਗਿਆਨੀ ਠੀਕ ਮੰਨਦੇ ਹੋਏ ਪੜ੍ਹਾਉਂਦੇ ਹੈ। ਡਾਰਵਿਨ ਨੇ ਉਸ ਨੂੰ ਜੀਵ ਵਿਗਿਆਨ ਦਾ ਪਿਤਾਮਾ ਆਖਿਆ ਸੀ।
ਇਸ ਸਮੇਂ ਜਿਹੜਾ ਸੀ ਮੈਸੇਡੋਨੀਆ ਦਾ ਜਿਹੜਾ ਸੀ ਆਪਣਾ ਕੋਸੋਵੋ ਅਲਬਾਨੀਆ ਦੇ ਨਾਲ ਪੈ ਜਾਂਦਾ, ਮੈਕੇਡੋਨੀਆ ਕਹਿੰਦੇ ਇਹਨਾਂ ਮੁਲਕਾਂ 'ਚ। ਮੈਸੇਡੋਨੀਆ ਜਿੱਥੇ ਸੋਨਾਲੀਕਾ ਟਰੈਕਟਰ ਵੀ ਵੱਡੇ ਪੱਧਰ ਦੇ ਉੱਤੇ ਭੇਜਿਆ ਜਾਂਦਾ। ਵੈਸੇ ਪੰਜਾਬੀ ਵੀ ਇਹਨਾਂ ਦੇ ਨਾਲ ਕਿਤੇ ਨਾ ਕਿਤੇ ਸੰਬੰਧ ਰੱਖਦੇ ਹੈ, ਰਿਲੇਸ਼ਨਸ਼ਿਪ ਕਹਿ ਲਓ, DNA ਕਹਿ ਲਓ। ਇਸ ਸਮੇਂ ਮੈਸੇਡੋਨੀਆ ਦਾ ਰਾਜਾ ਜਿਹੜਾ ਹੈ ਆਪਣੇ ਪੁੱਤਰ ਸਿਕੰਦਰ ਨੂੰ ਦੁਨੀਆ ਜਿੱਤਣ ਵਾਲਾ ਰਾਜਾ ਬਣਾਉਣ ਦੀ ਇੱਛਾ ਰੱਖਦਾ ਸੀ। ਉਸ ਦੇ ਲਈ ਇੱਕ ਚੰਗੇ ਗੁਰੂ ਦੀ ਭਾਲ ਦੇ ਵਿੱਚ ਸੀ। ਉਸ ਸਮੇਂ ਉਸ ਨੂੰ ਅਰਸਤੂ ਤੋਂ ਵੱਡਾ ਕੋਈ ਹੋਰ ਵਿਦਵਾਨ ਨਜ਼ਰ ਨਹੀਂ ਸੀ ਆਇਆ। ਉਸਨੇ ਅਰਸਤੂ ਨੂੰ ਜਿਹੜਾ ਸੀ ਸੱਦਾ ਭੇਜਿਆ। ਅਰਸਤੂ ਨੂੰ ਸਿਕੰਦਰ ਦਾ ਗੁਰੂ ਥਾਪਿਆ ਗਿਆ। ਕਈ ਸਾਲ ਦੀ ਪੜ੍ਹਾਈ ਤੋਂ ਬਾਅਦ 20 ਸਾਲ ਦੀ ਉਮਰ ਦੇ ਵਿੱਚ ਸਿਕੰਦਰ ਸੰਸਾਰ ਜਿੱਤਣ ਤੁਰ ਪਿਆ। ਅਰਸਤੂ ਨੇ ਜਿਹੜਾ ਸੀ ਸਿਕੰਦਰ ਨੂੰ ਆਪਣੀ ਸਿੱਖਿਆ ਦਾ ਤੱਤ ਸਮਝਾਇਆ, ਉਸ ਨੂੰ ਚੰਗਾ ਵਿਅਕਤੀ ਬਣਨ ਦੇ ਤੇ ਚੰਗੇ ਰਾਜੇ ਬਣਨ ਦੇ ਗੁਰ ਸਿਖਾਏ। ਸਿਕੰਦਰ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਇੱਕ ਹੀਰੋ ਦੇ ਵਜੋਂ ਉਸ ਨੂੰ ਤੇ ਉਸ ਦੇ ਪਸੰਦੀਦਾ ਸ਼ਹਿਰ ਏਥਨਸ ਭੇਜ ਦਿੱਤਾ ਤੇ ਆਪ ਸੰਸਾਰ ਜਿੱਤਣ ਦੇ ਲਈ ਜਿਹੜੀ ਸੀ ਮੁਹਿੰਮ ਦੇ ਉੱਤੇ ਨਿਕਲ ਗਿਆ। ਸਿਕੰਦਰ ਦੀ ਫੌਜ ਦੇ ਨਾਲ ਵੱਡੇ ਸਾਹਿਤਕਾਰ, ਵੱਡੇ ਕਲਾ ਪ੍ਰੇਮੀ, ਨਾਟਕਕਾਰ, ਵਿੱਦਿਆ ਕਹਾਣੀਕਾਰ, ਕਵੀ ਤੇ ਹੋਰ ਰਚਨਾਤਮਕ ਰੁਚੀਆਂ ਰੱਖਣ ਵਾਲੇ ਲੋਕ ਵੀ ਨਾਲ ਚੱਲਦੇ ਸਨ। ਉਸ ਸਮੇਂ ਦੇ ਵਿੱਚ ਉਹ ਜਿੱਥੇ ਸਿਕੰਦਰ ਦਾ ਮਾਰਗਦਰਸ਼ਨ ਕਰਦੇ ਸਨ, ਉੱਥੇ ਹੀ ਫੌਜ ਦਾ ਮਨੋਰੰਜਨ ਵੀ ਕਰਦੇ। ਇਹ ਸਭ ਅਰਸਤੂ ਦੀ ਜਿਹੜੀ ਸੀ ਸਿੱਖਿਆ ਦੇ ਅਨੁਸਾਰ ਚੱਲ ਰਿਹਾ ਸੀ। ਜਿੱਤਾਂ ਪ੍ਰਾਪਤ ਕਰਦਾ ਹੋਇਆ ਸਿਕੰਦਰ ਜਦੋਂ ਪੰਜਾਬ ਪਹੁੰਚਦਾ ਹੈ ਤਾਂ ਉਸਦੀ ਪੰਜਾਬੀ ਜਾਏ ਪੋਰਸ ਦੇ ਨਾਲ ਵੱਡੀ ਲੜਾਈ ਹੁੰਦੀ ਹੈ। ਲੜਾਈ ਦੇ ਅੰਤ ਦੇ ਵਿੱਚ ਜੋ ਸਿਕੰਦਰ ਤੇ ਪੋਰਸ ਦੇ ਵਿੱਚ ਵਾਰਤਾਲਾਪ ਹੋਈ, ਉਹ ਹਰ ਪੰਜਾਬੀ ਦੀ ਜ਼ੁਬਾਨ ਦੇ ਉੱਤੇ ਹੈ। ਸਿਕੰਦਰ ਨੇ ਆਪਣੇ ਦੁਸ਼ਮਣ ਪੋਰਸ ਨੂੰ ਮਾਰਿਆ ਨਹੀਂ, ਸਗੋਂ ਕਿ ਸਿਕੰਦਰ ਪੋਰਸ ਦੀ ਬਹਾਦਰੀ ਤੋਂ ਖੁਸ਼ ਹੋ ਕੇ ਲੜਾਈ ਛੱਡ ਵਾਪਸ ਮੁੜ ਗਿਆ। ਇਹਨਾਂ ਰਾਜਿਆਂ ਦੀ ਵਾਰਤਾਲਾਪ ਨੇ ਜਿੱਥੇ ਸਿਕੰਦਰ ਨੂੰ ਮਹਾਨ ਬਣਾ ਦਿੱਤਾ, ਉੱਥੇ ਹੀ ਪਿੱਛੇ ਬੈਠੇ ਉਸਦੇ ਗੁਰੂ ਅਰਸਤੂ ਨੂੰ ਵੀ ਮਹਾਨ ਬਣਾਇਆ। 31 ਸਾਲ ਦੀ ਉਮਰ ਦੇ ਵਿੱਚ ਸਿਕੰਦਰ ਮਹਾਨ ਦੀ ਮੌਤ ਹੋਈ। ਇਸ ਘਟਨਾ ਨੇ ਸਾਰੇ ਸੰਸਾਰ ਨੂੰ ਹੈਰਾਨ ਕਰ ਦਿੱਤਾ। ਨਫ਼ਰਤੀ ਦੌਰ ਨੇ ਅਰਸਤੂ ਨੂੰ ਵੀ ਨਹੀਂ ਸੀ ਬਖਸ਼ਿਆ। ਉਸ ਨੂੰ ਏਥਨਸ, ਜੋ ਉਸ ਦੀ ਪਸੰਦੀਦਾ ਥਾਂ ਸੀ, ਵਿੱਚੋਂ ਕੱਢ ਦਿੱਤਾ ਗਿਆ ਤੇ ਉਸਦੇ ਲਿਖੇ ਗ੍ਰੰਥਾਂ ਨੂੰ ਡੰਪ ਕਰ ਦਿੱਤਾ ਗਿਆ ਤੇ ਨਿਰਾਸ਼ਤਾ ਤੇ ਮਾਯੂਸੀ ਦੇ ਦੌਰ ਦੇ ਵਿੱਚ 62 ਸਾਲ ਦੀ ਉਮਰ ਦੇ ਵਿੱਚ 62 ਸਾਲ ਦੀ ਉਮਰ ਭੋਗ ਕੇ ਉਹ ਇਸ ਸੰਸਾਰ ਤੋਂ ਰੁਖਸਤ ਹੋ ਗਿਆ। 200 ਸਾਲ ਬਾਅਦ ਉਸਦੇ ਗ੍ਰੰਥ ਖੋਲ੍ਹੇ ਗਏ, ਜੋ ਅੱਜ ਵੀ ਜਿਹੜਾ ਸੰਸਾਰ ਨੂੰ ਰੋਸ਼ਨੀ ਜਿਹੜੀ ਹੈ ਦੇ ਰਹੇ ਨੇ। ਜੀ ਦੋਸਤੋ, ਇਹ ਨੇ ਜੀ ਉਹ ਲੋਕ ਜਿਨ੍ਹਾਂ ਨੇ ਦੁਨੀਆ ਨੂੰ ਸਮਝਾਉਣ ਦੀ ਕੁਝ ਕੋਸ਼ਿਸ਼ ਕੀਤੀ। ਅਰਸਤੂ, ਰਾਜ ਅਤੇ ਧਰਮ।
ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ ਤੇ Doaba Radio ਦਾ ਮੰਚ ਪੰਜਾਬੀ ਟ੍ਰਿਬਿਊਨ ਤੇ ਦੋਸਤੋ ਤੁਹਾਡੇ ਨਾਲ ਬਾਤ ਸਾਂਝੀ ਕੀਤੀ ਹੈ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸੱਜਣ ਹੁਣਾਂ ਦਾ ਨਾਮ ਇਹਦੇ ਉੱਤੇ ਨਹੀਂ ਹੈ, ਪਰ ਸੰਪਰਕ ਨੰਬਰ ਜ਼ਰੂਰ ਹੈ 0452640039।